ਜਪੋ ਜੀ ਸਤਨਾਮ ਸਤਨਾਮ। ਵੈਸਾਖ ਮਹੀਨਾ, ਵੈਸਾਖ ਸੁਹਾਵਾ ਸਰਬ ਸੁਖ, ਗੁਰ ਕੇ ਬਚਨ ਵਿਚਾਰ। ਅੰਤਰ ਧਿਆਨ ਲਗਾਏ ਕਰ, ਸਮਝੋ ਸਾਰ ਅਸਾਰ। ਵੈਸਾਖ ਸੁਹਾਵਾ ਸਰਬ ਸੁਖ, ਗੁਰ ਕੇ ਬਚਨ ਵਿਚਾਰ। ਅੰਤਰ ਧਿਆਨ ਲਗਾਏ ਕਰ, ਸਮਝੋ ਸਾਰ ਅਸਾਰ। ਗੁਰਦੇਵ ਕੋ ਗ੍ਰਹਿਣ ਕਰ, ਤਜ ਸਭ ਝੂਠ ਵਿਕਾਰ। ਹਿਰਦੇ ਹਰ ਹਰ ਹਰਿ ਕੋ ਸਿਮਰੋ ਵਾਰੰਵਾਰ। ਹਿਰਦੇ ਹਰ ਹਰ ਹਰਿ ਕੋ ਸਿਮਰੋ ਬਾਰੰਬਾਰ। ਗੁਰੂ ਪਿਆਰੀ ਸਤਿਗੁਰ ਦੀ ਸਾਜੀ ਨਿਵਾਜੀ ਸਾਧ ਸੰਗਤ ਜੀਓ, ਭਾਗਾਂ ਵਾਲੀਆਂ ਹਨ ਸੰਗਤਾਂ ਜੋ ਗੁਰੂ ਮਹਾਰਾਜ ਜੀ ਦੀ ਪਾਵਨ ਪਵਿੱਤਰ ਅੰਮ੍ਰਿਤ ਬਾਣੀ ਦੇ ਵਿੱਚੋਂ ਵਿਸਾਖ ਦਾ ਮਹੀਨਾ ਜੋ ਅੱਜ ਸ਼ੁਰੂ ਹੋਇਆ ਹੈ ਸਰਵਣ ਕੀਤਾ ਹੈ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ, ਜਿਨ੍ਹਾਂ ਨੇ ਹਰ ਸ਼ਬਦ ਦੇ ਵਿੱਚ ਜੀਵ ਨੂੰ ਪਰਮਾਤਮਾ ਦਾ ਨਾਮ ਜਪ ਕੇ ਆਪਣਾ ਜੀਵਨ ਸਫਲ ਕਰਨ ਦਾ ਪਾਵਨ ਉਪਦੇਸ਼ ਬਖਸ਼ਿਸ਼ ਕੀਤਾ ਹੈ।
ਵਿਸਾਖ ਦਾ ਮਹੀਨਾ ਅਨਮੋਲ ਜਨਮ ਉਹਨਾਂ ਜੀਵਾਂ ਵਾਸਤੇ ਸਰਬ ਸੁੱਖਾਂ ਵਾਲਾ ਹੈ, ਜਿਨ੍ਹਾਂ ਨੇ ਗੁਰੂ ਜੀ ਦੇ ਬਚਨਾਂ ਦੇ ਨਾਲ ਪਿਆਰ ਕੀਤਾ ਹੈ ਜਾਂ ਪਿਆਰ ਹੈ। ਆਪਣੇ ਅੰਦਰ ਉਸ ਪ੍ਰਭੂ ਦਾ ਧਿਆਨ ਲਗਾ ਕੇ, ਜਿਸ ਪ੍ਰਭੂ ਦਾ ਕੋਈ ਪਾਰਾਵਾਰ ਨਹੀਂ ਹੈ, ਉਸ ਦੀ ਸ਼ੋਭਾ ਨੂੰ ਸਮਝੋ। ਗੁਰਦੇਵ ਕੋ ਗ੍ਰਹਿਣ ਕਰ ਤਜ ਸਭ ਝੂਠ ਵਿਕਾਰ, ਕਿ ਗੁਰਦੇਵ ਜੀ ਦੀ ਸਿੱਖਿਆ ਨੂੰ ਗ੍ਰਹਿਣ ਕਰਕੇ ਸਾਰੇ ਝੂਠੇ ਵਿਕਾਰਾਂ ਨੂੰ ਤਿਆਗ ਦਿਓ। ਦੁਸ਼ਟਾਂ ਸੰਗ ਤਿਆਗ ਕਰ ਸੰਤਾਂ ਸੰਗ ਪਿਆਰ, ਦ੍ਰਿੜ ਕਰ ਰਾਮ ਧਿਆਏ ਤੋ ਭਵਨਿਧ ਉਤਰੇ ਪਾਰ। ਕਿ ਜੀਵ ਤੂੰ ਦੁਸ਼ਟਾਂ ਦਾ ਸੰਗ ਤਿਆਗ ਕਰ ਦੇ, ਵੀ ਤਿਆਗ ਕੇ ਸੰਤਾਂ ਨਾਲ ਪਿਆਰ ਕਰ, ਔਰ ਜੀਵ ਨੂੰ ਪੱਕਾ ਨਿਸ਼ਚਾ ਕਰਕੇ ਪ੍ਰਭੂ ਦਾ ਨਾਮ ਧਿਆ ਕੇ ਭਵ ਸਾਗਰ ਨੂੰ ਪਾਰ ਕਰ ਲੈਣਾ ਚਾਹੀਦਾ ਹੈ। ਸਾਰੇ ਵਿਸ਼ਵ ਦੀਆਂ ਸੰਗਤਾਂ ਨੂੰ ਵਿਸਾਖ ਦੇ ਮਹੀਨੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਧੰਨ ਧੰਨ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਹਰ ਜੀਵ ਦੇ ਕਲਿਆਣ ਵਾਸਤੇ, ਭਲੇ ਵਾਸਤੇ ਹਮੇਸ਼ਾ ਹਰ ਜੀਵ ਨੂੰ ਪ੍ਰੇਰਿਤ ਕੀਤਾ ਹੈ। ਆਓ ਗੁਰੂ ਪਿਆਰੀ ਸਾਧ ਸੰਗਤ ਜੀਓ, ਸਾਰੀਆਂ ਸੰਗਤਾਂ ਰਲ ਕੇ ਗੁਰੂ ਦੇ ਕਹੇ ਹੋਏ ਬਚਨਾਂ ਤੇ ਚੱਲ ਕੇ ਆਪਾਂ ਆਪਣਾ ਜੀਵਨ ਸਫਲਾ ਕਰੀਏ। ਤੇ ਜੇ ਸਾਨੂੰ ਸਤਿਗੁਰ ਨੇ ਸਾਡੇ ਤੇ ਕਿਰਪਾ ਕੀਤੀ ਹੈ ਕਿ ਅਸੀਂ ਕਿਸੇ ਦੀ ਮਦਦ ਕਰ ਸਕੀਏ, ਕਿਸੇ ਦਾ ਭਲਾ ਕਰ ਸਕੀਏ, ਤੇ ਸਾਨੂੰ ਜ਼ਰੂਰ ਕਰਨਾ ਚਾਹੀਦਾ ਹੈ। ਸੋ ਸਾਰੀਆਂ ਸੰਗਤਾਂ ਨੂੰ ਅੱਜ ਵਿਸਾਖ ਦੇ ਮਹੀਨੇ ਦੀਆਂ ਲੱਖ ਲੱਖ ਕਰੋੜ ਕਰੋੜ ਮੁਬਾਰਕਾਂ। ਅੱਜ ਵਿਸਾਖ ਦਾ ਮਹੀਨਾ ਸ਼ੁਰੂ ਹੋਇਆ ਹੈ, ਸਭ ਸੰਗਤਾਂ ਵਾਸਤੇ ਖੁਸ਼ੀਆਂ ਭਰਿਆ ਖੁਸ਼ੀਆਂ ਭਰਿਆ ਬਤੀਤ ਹੋਵੇ, ਇਹੀ ਅਰਦਾਸ ਸਤਿਗੁਰਾਂ ਦੇ ਚਰਨਾਂ 'ਚ। ਜੈ ਗੁਰਦੇਵ, ਧੰਨ ਗੁਰਦੇਵ ਜੀ।